Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰਾਮ ਪ੍ਰਕਾਸ਼ ਪ੍ਰਭਾਕਰ ਜੀ ਦੀ 33ਵੀਂ ਬਰਸੀ, ਜੋ ਕਿ 15 ਦਸੰਬਰ ਨੂੰ ਕਾਦੀਆਂ ਦੀ ਦਾਣਾ ਮੰਡੀ ਵਿੱਚ ਮਨਾਈ ਜਾਵੇਗੀ। ਇਸ ਮੌਕੇ ਮੰਤਰੀ ਰਾਜਨਾਥ, ਰਕਸ਼ਾ ਮੰਤਰੀ ਪਹੁੰਚ ਰਹੇ ਹਨ। ਇਸੇ ਸਬੰਧ ਵਿੱਚ ਐਸਡੀਐਮ ਬਟਾਲਾ, ਥਾਣਾ ਕਾਦੀਆਂ ਦੇ ਐਸਐਚਓ ਅਤੇ ਨਗਰ ਕੌਂਸਲ ਦੇ ਈਓ ਵੱਲੋਂ ਦਾਣਾ ਮੰਡੀ ਦੇ ਵਿੱਚ ਹੋ ਰਹੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਅੱਜ ਕਾਦੀਆਂ 'ਚ ਮੈਂ ਮਾਰਕੀਟ ਕਮੇਟੀ ਦੇ ਕੰਪਲੈਕਸ ਵਿੱਚ ਆਇਆ ਸੀ। ਇੱਥੇ ਸ਼੍ਰੀ ਰਾਮ ਪ੍ਰਕਾਸ਼ ਪ੍ਰਭਾਕਰ ਜੀ ਦੀ 33ਵੀਂ ਜੋ ਜਯੰਤੀ ਦਾ ਸਮਾਗਮ ਹੋਣਾ ਇੱਥੇ 15 ਤਰੀਕ ਨੂੰ, ਉਹ 'ਚ ਮਾਨਯੋਗ ਡਿਫੈਂਸ ਮਿਨਿਸਟਰ ਸਾਹਿਬ ਸ਼੍ਰੀ ਰਾਜਨਾਥ ਸਿੰਘ ਜੀ ਆ ਰਹੇ ਆ ਤੇ ਉਹਨਾਂ ਦਾ ਜੋ ਪ੍ਰਬੰਧ ਵਗੈਰਾ ਇੱਥੇ ਹੈ, ਉਹਦਾ ਜਾਇਜ਼ਾ ਲੈਣ ਆਏ ਸੀਗੇ। ਬਾਕੀ ਸਾਰੇ ਡਿਪਾਰਟਮੈਂਟਸ ਹੈ, ਐਸਐਚਓ ਸਾਹਿਬ ਹੈ, ਈਓ ਸਾਹਿਬ ਹੈ ਤੇ ਸੈਕਟਰੀ ਮਾਰਕੀਟ ਕਮੇਟੀ ਹੈ, ਪੀਡਬਲਯੂਡੀ ਤੋਂ ਐਸਡੀਓ ਸਾਹਿਬ ਹੈ ਤੇ ਅਸੀਂ ਜਾਇਜ਼ਾ ਲੈ ਰਹੇ ਹਾਂ ਸਾਰਾ ਤੇ ਉਹਦੀ ਤਿਆਰੀਆਂ ਵਗੈਰਾ ਜੋ ਵੀ ਹੈ ਉਹ ਦੇਖ ਰਹੇ ਹਾਂ।
ਕਿਸ ਤਰ੍ਹਾਂ ਖਾਸ ਪ੍ਰਬੰਧ ਹੋ ਰਿਹਾ?
ਹਾਂਜੀ, ਸੰਸਥਾ ਵੱਲੋਂ ਜੋ ਜੋ ਕੀਤਾ ਜਾ ਰਿਹਾ ਉਹ ਚੈੱਕ ਕਰਨ ਆਏ ਸੀਗੇ, ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ। ਬਾਕੀ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਆ, ਹੈਲੀਪੈਡ ਕਿੱਥੇ ਬਣਨਾ ਹੈ, ਕੀ ਰੂਟ ਹੋਏਗਾ, ਉਹ ਚੀਜ਼ਾਂ ਅਸੀਂ ਅੱਜ ਦੇਖ ਰਹੇ ਹਾਂ। ਇਹੀ।
ਠੀਕ ਚੱਲ ਰਿਹਾ ਸਭ?
ਹਾਂਜੀ, ਬਿਲਕੁਲ ਠੀਕ ਚੱਲ ਰਿਹਾ।
ਸ਼੍ਰੀ ਰਾਮ ਪ੍ਰਕਾਸ਼ ਜੀ ਪ੍ਰਭਾਕਰ ਜੀ ਦੀ 33ਵੀਂ ਬਰਸੀ ਦੇ ਸਬੰਧ ਚ ਸ਼੍ਰੀ ਰਾਜਨਾਥ ਸਿੰਘ ਜੀ, ਮੰਤਰੀ ਭਾਰਤ ਸਰਕਾਰ, ਉਹ ਪਹੁੰਚ ਰਹੇ ਆ ਇੱਥੇ ਕਾਦੀਆਂ, ਜਿਹਦੇ ਸਬੰਧ ਚ ਪਹਿਲਾਂ ਵੀ ਦੋ ਵਾਰ ਮੀਟਿੰਗਾਂ ਹੋ ਚੁੱਕੀਆਂ। ਹੁਣ ਵੀ ਮਾਨਯੋਗ ਐਸਡੀਐਮ ਸਾਹਿਬ ਇੱਥੇ ਆਏ ਆ, ਮਾਰਕੀਟ ਕਮੇਟੀ ਦੇ ਵੀ ਸਾਰੇ ਅਧਿਕਾਰੀ ਬੈਠੇ ਆ। ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ। ਮਾਨਯੋਗ ਡੀਆਈ ਸਾਹਿਬ ਵੀ ਦੋ ਵਾਰੀ ਰਾਊਂਡ ਕਰ ਗਏ ਆ, ਐਸਐਸਪੀ ਸਾਹਿਬ ਵੀ, ਸਾਰਾ ਉਹਨਾਂ ਦੀ ਦੇਖ ਰੇਖ ਹੇਠ ਸਾਰਾ ਇਹ ਪ੍ਰਬੰਧ।
ਸੁਰੱਖਿਆ ਦਾ ਕਿਸ ਤਰ੍ਹਾਂ ਦੇ ਪ੍ਰਬੰਧ?
ਬਹੁਤ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ। ਫੋਰਸ ਸਾਰੀ ਡਿਪਲੋਏ ਹੋ ਰਹੀ ਹੈ, ਤਾਂ ਜਲਦੀ ਹੀ ਸਾਰੀ ਜਿਹੜੀ ਫੋਰਸ ਆ ਉਹ ਡਿਊਟੀਆਂ ਲਗਾ ਦਿੱਤੀਆਂ ਜਾਣਗੀਆਂ। ਤਾਂ ਇੱਥੇ ਰਾਤ ਦਿਨ ਜਿਹੜੀ ਆ ਅਸੀਂ ਫੋਰਸ ਲਗਾਈ ਹੋਈ ਹੈ ਤੇ ਸੁਰੱਖਿਆ ਦੇ ਪੂਰੇ ਸਖਤ ਪ੍ਰਬੰਧ ਕੀਤੇ ਜਾਣਗੇ।
ਮੈਂ ਭੁਪਿੰਦਰ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਕਾਦੀਆਂ। ਅੱਜ ਜਿਹੜਾ ਐਸਡੀਐਮ ਸਾਹਿਬ ਬਟਾਲਾ ਜੀ ਵੱਲੋਂ ਮੀਟਿੰਗ ਇੱਥੇ ਰੱਖੀ ਗਈ ਆ, ਇੱਥੇ ਰਾਮ ਪ੍ਰਕਾਸ਼ ਪ੍ਰਭਾਕਰ ਜੀ ਦੀ ਜਿਹੜੀ ਸਾਲਾਨਾ ਬਰਸੀ ਆ ਹੋਣ ਜਾ ਰਹੀ ਆ, ਉਹਦੇ 'ਚ ਰਾਜਨਾਥ ਜੀ ਇੱਥੇ ਪਹੁੰਚ ਰਹੇ ਨੇ, ਡਿਫੈਂਸ ਮਿਨਿਸਟਰ। ਉਹਨਾਂ ਦੇ ਫਿਰ ਉਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਜਿਹੜੀ ਮੀਟਿੰਗ ਅੱਜ ਕੀਤੀ ਜਾ ਰਹੀ।
ਔਰ ਤੁਹਾਡੇ ਪ੍ਰਬੰਧ ਕਿਸ ਤਰ੍ਹਾਂ ਹੋ ਰਹੇ?
ਸਾਡੇ ਸਾਫ਼ ਸਫਾਈ ਦੇ ਪ੍ਰਬੰਧ ਨੇ। ਮਾਨਯੋਗ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ ਕਿ ਜਿਹੜੇ ਰੂਟ ਤੋਂ ਉਹਨਾਂ ਨੇ ਜਾਣਾ ਹੈ, ਉਹ ਰੂਟ ਦੀ ਬਿਲਕੁਲ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਕੂੜੇ ਉੱਥੇ ਨਹੀਂ ਹੋਣਾ ਚਾਹੀਦਾ ਔਰ ਪੁਖਤਾ ਪ੍ਰਬੰਧ ਹੋਣਗੇ।